ਮਾਨ ਸਾਹਿਬ, ਕਿੱਦਾਂ ਦੇਖਦੇ ਹੋ ਤੁਸੀਂ ਅੱਜ ਕੌਮ ਦੇ ਹੀਰੇ ਦੀ ਮਾਤਾ ਜੀ ਦੀ ਜੇ ਹਾਲਤ ਇਹ ਹੈ, ਕਿਵੇਂ ਦੇਖਦੇ ਹੋ? ਤੁਸੀਂ ਵੀ ਮਿਲਣ ਆਏ ਹੋ ਇੰਨੀ ਦੂਰੋਂ।
ਤੇ ਉਹ ਤਾਂ ਲਾਜ਼ਮੀ ਹੈ, ਜੇ ਉਹਨਾਂ ਦਾ ਮੁੰਡਾ ਇਹ ਇੰਨਾ ਚਿਰ ਇਹ ਜੇਲ੍ਹ ਦੇ ਵਿੱਚ ਹੋਊਗਾ ਤੇ ਮਾਂ ਦਾ ਕਲੇਜਾ ਤਾਂ ਇਹ ਵੈਸੇ ਹੀ ਗਲ ਜਾਂਦਾ ਹੈ।
ਜੀ ਜੀ
ਧੰਨ ਹੈ ਬੀਬੀ ਜੀ ਜਿਹੜਾ ਅਜੇ ਤੱਕ ਬਰਦਾਸ਼ਤ ਕਰੀ ਜਾਂਦੇ ਹੈ।
ਜੀ।
ਤੇ ਆਪਾਂ ਇਹ ਕੋਸ਼ਿਸ਼ ਕਰੀਏ ਪੂਰੀ ਤਰ੍ਹਾਂ ਕਿ ਆਪਾਂ ਹੁਣ ਜਿਹੜੇ ਸਿੰਘ ਤੀਹ ਤੀਹ ਸਾਲਾਂ ਦੇ ਅੰਦਰ ਹੈ, ਹਵਾਰਾ ਸਾਹਿਬ ਵੀ ਹੈ, ਕਈਆਂ ਨੂੰ ਫਾਂਸੀ ਦੇ ਹੁਕਮ ਹੋਏ ਹੈ, ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰੀਏ।
ਜੀ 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 ਇਹ ਸਰਕਾਰਾਂ ਕਿਉਂ ਬਗਾਵਤ ਨਹੀਂ ਸਹਿਣ ਕਰਦੀਆਂ ਵੀ ਜਿਹੜੀ ਸ਼ਹੀਦਾਂ ਸਿੰਘਾਂ ਦੀ ਮਤਲਬ ਕਿਉਂ ਕੁਰਬਾਨੀਆਂ ਭੁੱਲ ਜਾਂਦੀਆਂ ਨੇ?
ਦੋਨੋਂ ਕੌਮਾਂ ਦੀਆਂ ਗੱਲਾਂ ਬਾਤਾਂ ਪੰਜਾਬੀਆਂ ਦੀਆਂ, ਬੇਸ਼ੱਕ ਉਹ ਪਾਕਿਸਤਾਨ ਮੁਸਲਮਾਨ ਹੈ, ਬੇਸ਼ੱਕ ਹਿੰਦੁਸਤਾਨ ਦੇ ਹਿੰਦੂ ਹੈ, ਸਿੱਖ ਹੈ, ਇਕੱਠੇ ਬੈਠ ਕੇ ਸਾਨੂੰ ਗੱਲ ਕਰਨੀ ਪਊਗੀ।
ਮਾਨ ਸਾਹਿਬ, ਕਿੱਦਾਂ ਦੇਖਦੇ ਹੋ ਤੁਸੀਂ ਅੱਜ ਕੌਮ ਦੇ ਹੀਰੇ ਦੀ ਮਾਤਾ ਜੀ ਦੀ ਜੇ ਹਾਲਤ ਇਹ ਹੈ, ਕਿਵੇਂ ਦੇਖਦੇ ਹੋ? ਤੁਸੀਂ ਵੀ ਮਿਲਣ ਆਏ ਹੋ ਇੰਨੀ ਦੂਰੋਂ, ਕੀ ਲੱਗਦਾ ਤੁਹਾਨੂੰ ਇਹ ਸਰਕਾਰਾਂ ਦੇ ਪ੍ਰਤੀ?
ਇਹ ਬੜੀਆਂ ਜਾਬਰ ਸਰਕਾਰਾਂ, ਜਿਵੇਂ ਮੁਗਲ ਸਰਕਾਰ ਹੁੰਦੀ ਸੀ, ਉਹਦੇ ਤੋਂ ਇਹ ਕਮ ਨਹੀਂ ਹੈ ਹਿੰਦੂਤਵੀ ਸਰਕਾਰ, ਤੇ ਜ਼ੁਲਮ ਦੇ ਉੱਤੇ ਉਤਰੀ ਹੋਈ ਹੈ।
ਜੀ।
ਜ਼ੁਲਮ ਦਾ ਉੱਤਰ ਇਹੀ ਹੈ ਕਿ ਅਮਨ ਪਸੰਦ ਤਰੀਕੇ ਦੇ ਨਾਲ ਹਰੇਕ ਸਿੱਖ ਆਪਣੀ ਆਜ਼ਾਦੀ ਦੇ ਲਈ ਲੜੇ, ਅਮਨ ਪਸੰਦ ਤਰੀਕੇ ਜਮਹੂਰੀਅਤ ਦੇ ਵਿੱਚ ਰਹਿ ਕੇ, ਤੇ ਜਿੰਨਾ ਚਿਰ ਖਾਲਿਸਤਾਨ ਨਹੀਂ ਬਣਦਾ ਉਨਾ ਚਿਰ ਇਹੋ ਜਿਹੇ ਹਾਲਾਤ ਰਹਿਣਗੇ। ਹੁਣ ਬਹੁਤ ਲੋਕ ਸਾਰੇ ਪਾਸਿਓਂ ਆਏ ਹੈ ਤੇ ਜਿਹੜਾ ਮੈਨੂੰ ਅੰਦਰੋਂ ਪਤਾ ਲੱਗਿਆ ਕਿ ਬੀਬੀ ਜੀ ਦੀ ਨਬਜ਼ ਠੀਕ ਹੈ, ਸਾਰਾ ਕੁਛ ਹੈ, ਪਰ ਉਹ ਵਿਚਾਰੇ ਹੁਣ ਥੋੜ੍ਹੇ ਜਿਹੇ ਗਮ ਦੇ ਵਿੱਚ ਹੈ, ਤੇ ਉਹ ਤਾਂ ਲਾਜ਼ਮੀ ਹੈ, ਜੇ ਉਹਨਾਂ ਦਾ ਮੁੰਡਾ ਇਹ ਇੰਨਾ ਚਿਰ ਇਹ ਜੇਲ੍ਹ ਦੇ ਵਿੱਚ ਹੋਊਗਾ ਤੇ ਮਾਂ ਦਾ ਕਲੇਜਾ ਤਾਂ ਇਹ ਵੈਸੇ ਹੀ ਗਲ ਜਾਂਦਾ ਹੈ।
ਜੀ ਜੀ ਜੀ।
ਤੇ ਧੰਨ ਹੈ ਬੀਬੀ ਜੀ ਜਿਹੜਾ ਅਜੇ ਤੱਕ ਬਰਦਾਸ਼ਤ ਕਰੀ ਜਾਂਦੇ ਹੈ।
ਜੀ।
ਤੇ ਆਪਾਂ ਇਹ ਕੋਸ਼ਿਸ਼ ਕਰੀਏ ਪੂਰੀ ਤਰ੍ਹਾਂ ਕਿ ਆਪਾਂ ਹੁਣ ਜਿਹੜੇ ਸਿੰਘ ਤੀਹ ਤੀਹ ਸਾਲਾਂ ਦੇ ਅੰਦਰ ਹੈ, ਹਵਾਰਾ ਸਾਹਿਬ ਵੀ ਹੈ, ਕਈਆਂ ਨੂੰ ਫਾਂਸੀ ਦੇ ਹੁਕਮ ਹੋਏ ਹੈ, ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰੀਏ ਤੇ ਉਹ ਪਾਰਟੀ ਨੂੰ ਵੋਟ ਪਾਈਏ ਜਿਹੜੀ ਅੱਗੇ ਜਾ ਕੇ ਗੱਲ ਕਰ ਸਕੇ।
ਜੀ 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 ਜੀ। ਮਾਨ ਸਾਹਿਬ, ਇੱਕ ਮੋਰਚਾ ਵੀ ਲੱਗਿਆ ਸੀ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਉਹ ਮੋਰਚਾ ਕਿਉਂ ਨਹੀਂ ਮਤਲਬ ਅੱਗੇ ਵੱਧ ਪਾਇਆ? ਇਹਦਾ ਕਾਰਨ ਕੀ ਹੈ? ਕਿਉਂ ਉਹਨੂੰ ਡਿਮੋਲਿਸ਼ ਕਰ ਦਿੱਤਾ ਗਿਆ? ਕਿਉਂ ਮਨੋਬਲ ਗਿਰਾ ਦਿੱਤੇ ਗਏ? ਇਹਦਾ ਕੀ ਕਾਰਨ ਹੋ ਸਕਦਾ ਵੱਡਾ?
ਇਹਦਾ ਕਾਰਨ ਹੈ ਕਿ ਇਹ ਬਹੁਤ ਲੰਬਾ ਚੱਲਿਆ ਸੀਗਾ ਤੇ ਇੰਨਾ ਲੰਬਾ ਨਹੀਂ ਚੱਲ ਸਕਦਾ, ਤੇ ਉਹਦੇ ਵਿੱਚ ਥੋੜ੍ਹੀ ਜਿਹੀ ਜੇ ਆਪਾਂ ਤਰੇੜ ਪਾ ਦਿੰਦੇ ਦਸ ਦਿਨ ਦੀ ਤੇ ਉਸ ਤੋਂ ਬਾਅਦ ਫੇਰ ਚਲਾ ਦਿੰਦੇ ਤਾਂ ਉਹਦੇ ਫਾਇਦਾ ਹੋਣਾ ਸੀ, ਕਿਉਂ ਕਰਕੇ ਲੋਕਾਂ ਨੇ ਆਪਣੇ ਕੰਮਕਾਰ ਵੀ ਕਰਨੇ ਹੈ, ਫਸਲਾਂ ਨੂੰ ਵੀ ਦੇਖਣਾ, ਘਰ-ਬਾਰ ਨੂੰ ਵੀ ਦੇਖਣਾ, ਤਾਂ ਮੇਰਾ ਖਿਆਲ ਉਹ ਫੇਰ ਸੁਰਜੀਤ ਹੋ ਜਾਊਗਾ।
ਜੀ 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 ਜੀ। ਅੱਛਾ ਮਾਨ ਸਾਹਿਬ, ਇੱਕ ਆਖਰੀ ਸਵਾਲ ਤੁਹਾਡੇ ਤੋਂ ਹੈ ਕਿ ਜਾਣ ਕੇ ਖਾਲਿਸਤਾਨ ਦੀ ਮੰਗ ਕਰਦੇ ਤਾਂ ਇਹ ਸਰਕਾਰਾਂ ਦੀ ਅੱਖਾਂ ਅੱਖਾਂ ਦੇ ਵਿੱਚ ਰੜਕਦੇ, ਇਹਦਾ ਕਾਰਨ ਕੀ ਹੈ ਵੀ ਸਰ ਖਾਲਿਸਤਾਨ ਹੀ ਕਿਉਂ ਚਾਹੀਦਾ? ਇਹਦਾ ਕੀ ਮੇਨ ਕੀ ਰੀਜ਼ਨ ਹੈ? ਇਹ ਸਰਕਾਰਾਂ ਕਿਉਂ ਬਗਾਵਤ ਨਹੀਂ ਸਹਿਣ ਕਰਦੀਆਂ ਵੀ ਜਿਹੜੀ ਸ਼ਹੀਦਾਂ ਸਿੰਘਾਂ ਦੀ ਮਤਲਬ ਕਿਉਂ ਕੁਰਬਾਨੀਆਂ ਭੁੱਲ ਜਾਂਦੀਆਂ ਨੇ?
ਨਹੀਂ, ਇਹ ਬਗਾਵਤ ਨਹੀਂ ਹੈ, ਇਹ ਤਾਂ ਸਾਡਾ ਹੱਕ ਹੈ, ਕਿਉਂ ਕਰਕੇ ਪਹਿਲੇ ਪਾਤਸ਼ਾਹੀ ਤੋਂ ਲੈ ਕੇ ਉਹਨਾਂ ਨੇ ਕਿਹਾ ਕਿ ਅਸੀਂ ਨਾ ਹਿੰਦੂ ਹੈ ਨਾ ਅਸੀਂ ਮੁਸਲਮਾਨ ਹੈ, ਤੇ ਦਸਵੇਂ ਪਾਤਸ਼ਾਹ ਨੇ ਕਿਹਾ ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ।
ਖਾਲਿਸਤਾਨ ਦੀ ਮੇਨ ਡਿਮਾਂਡ ਕਾਰਨ ਕੀ?
ਸੋ ਮੇਰਾ ਮਤਲਬ ਹੈ ਕਿ ਸਿੱਖ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਸੀਗੇ ਤੇ ਜਥੇਦਾਰ ਬੰਦਾ ਸਿੰਘ ਬਹਾਦਰ ਦੇ ਵੇਲੇ ਸੀਗੇ, ਜਿੰਨਾ ਚਿਰ ਸਾਨੂੰ ਆਜ਼ਾਦੀ ਨਹੀਂ ਮਿਲਦੀ, ਇੱਕ ਬਫਰ ਸਟੇਟ ਨਹੀਂ ਮਿਲਦੀ, ਜਿਹੜੀ ਪਾਕਿਸਤਾਨ ਦੇ ਕੋਲੇ ਪਰਮਾਣੂ ਹਥਿਆਰ ਹੈਗੇ, ਇੰਡੀਆ ਦੇ ਕੋਲੇ ਪਰਮਾਣੂ ਹਥਿਆਰ ਹੈ ਤੇ ਚੀਨ ਦੇ ਕੋਲੇ ਪਰਮਾਣੂ ਹਥਿਆਰ ਹੈ, ਇਹਨਾਂ ਦੇ ਵਿਚਾਲੇ ਇੱਕ ਬਫਰ ਸਟੇਟ ਸਿੱਖਾਂ ਦੀ ਨਹੀਂ ਬਣਦੀ, ਉਨਾ ਚਿਰ ਇੱਥੋਂ ਦੱਖਣ ਏਸ਼ੀਆ ਦੇ ਹਾਲਾਤ ਠੀਕ ਨਹੀਂ ਹੋ ਸਕਦੇ ਹੈਗੇ।
ਜੀ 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 ਜੀ
ਇੱਥੇ ਹਮੇਸ਼ਾ ਡਰ ਰਹੂਗਾ ਕਿ ਪਰਮਾਣੂ ਜੰਗ ਹੋ ਸਕਦਾ, ਜਾਂ ਹੁਣ ਹਿੰਦੂ ਬਹੁ ਗਿਣਤੀ ਦੇ ਹੱਥ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਡੈਮਾਂ ਹੈਗੀਆਂ, ਭਾਖੜਾ ਹੈਗੀ ਹੈ, ਬਿਆਸ ਹੈ, ਫਿਰ ਅਗਲੀ ਰਣਜੀਤ ਸਾਗਰ ਡੇ ਡੈਮ ਰਾਵੀ ਹੈ, ਅਗਲੀਆਂ ਡੈਮਾਂ ਹੈਗੀਆਂ, ਇਹਨਾਂ ਦੇ ਗੇਟਾਂ ਦੀ ਚਾਬੀ ਤਾਂ ਹਿੰਦੂਤਵਾ ਦੇ ਕੋਲੇ ਹੈ।
ਜੀ ਜੀ
ਉਹ ਕਿਸੇ ਵੇਲੇ ਵੀ ਗੇਟ ਖੋਲ੍ਹ ਸਕਦੇ ਆ, ਜਿਵੇਂ ਐਤਕੀ ਖੋਲ੍ਹੇ ਸੀਗੇ, ਤੇ ਸਾਡੀ ਸਾਰੀ ਕੌਮ ਨੂੰ ਡੁਬੋ ਸਕਦੇ ਆ ਤੇ ਅੱਗੇ ਪਾਕਿਸਤਾਨ ਨੂੰ ਵੀ ਡੁਬੋ ਸਕਦੇ ਆ।
ਜੀ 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 ਜੀ
ਸੋ ਮੇਰਾ ਮਤਲਬ ਹੈ ਇਹ ਸਿਰਫ ਸਿੱਖ ਤੇ ਹਿੰਦੂ ਪੰਜਾਬ ਦੀ ਗੱਲ ਨਹੀਂ ਹੈ, ਇਹ ਮੁਸਲਮਾਨ ਪੰਜਾਬ ਦੀ ਵੀ ਗੱਲ ਹੈ।
ਜੀ ਬਿਲਕੁਲ।
ਤੇ ਇਹ ਦੋਨੋਂ ਕੌਮਾਂ ਦੀਆਂ ਗੱਲਾਂ ਬਾਤਾਂ ਪੰਜਾਬੀਆਂ ਦੀਆਂ, ਬੇਸ਼ੱਕ ਉਹ ਪਾਕਿਸਤਾਨ ਮੁਸਲਮਾਨ ਹੈ, ਬੇਸ਼ੱਕ ਹਿੰਦੁਸਤਾਨ ਦੇ ਹਿੰਦੂ ਹੈ, ਸਿੱਖ ਹੈ, ਇਕੱਠੇ ਬੈਠ ਕੇ ਸਾਨੂੰ ਗੱਲ ਕਰਨੀ ਪਊਗੀ ਕਿ ਇਹ ਜਿਹੜੇ ਗੇਟ ਹੈ ਇਹ ਯੂ ਐਨ ਦੇ ਤਹਿਤ ਹੋਣ ਤੇ ਯੂ ਐਨ ਦੀ ਫੌਜ ਇਹਨਾਂ ਦੀ ਸੰਭਾਲ ਕਰੇ।
ਜੀ ਜੀ ਜੀ
ਸਾਨੂੰ ਹਿੰਦੂ ਬਹੁ ਗਿਣਤੀ ਦੇ ਹੱਥ ਦੇ ਵਿੱਚ ਜਿੰਨਾ ਚਿਰ ਇਹਨਾਂ ਦਾ ਕਬਜ਼ਾ ਹੈ ਤੇ ਸਾਡੇ ਵਿੱਚ ਭੈ ਪਿਆ ਹੋਇਆ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ। ਇਹ ਸਨ ਸਾਡੇ ਨਾਲ ਸਿਮਰਜੀਤ ਮਾਨ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਦੇ ਲਈ ਖਾਲਿਸਤਾਨ ਕਿਉਂ ਜ਼ਰੂਰੀ ਹੈ, ਖਾਲਿਸਤਾਨ ਦੀ ਡਿਮਾਂਡ ਕੀ ਕਹਿੰਦੇ ਸਾਡਾ ਹੱਕ ਹੈ, ਇਹ ਕੋਈ ਬਗਾਵਤ ਨਹੀਂ ਹੈ। ਅਸੀਂ ਖੜੇ ਹਾਂ ਕੌਮ ਦੇ ਹੀਰੇ ਹਵਾਰਾ ਪਿੰਡ ਦੇ ਵਿੱਚ ਖੜੇ ਹਾਂ, ਭਾਈ ਜਗਤਾਰ ਸਿੰਘ।